ਬਸ ਗਰੀਬ ਬੱਚੇ ਬੰਦੇ ਆ ਅਸੀਂ, ਇੱਦਾਂ ਹੀ ਇੱਦਾਂ ਸਾਰਾ ਦਿਨ ਰਹਿੰਦੇ, ਦਿਹਾੜੀ ਦੱਪੇ ਵਾਲੇ ਹੈਗੇ ਆ।
ਲੇਡੀਜ਼ ਕੱਲੀ ਘਰੇ ਆ, ਉਹਨੂੰ ਤਿੰਨ ਜਣੇ ਆ ਕੇ ਪੈ ਗਏ ਆ, ਧੱਕਾ ਮੁੱਕੀ ਕੀਤੀ ਆ।
ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਸਰਕਾਰਾਂ ਸਾਰੀਆਂ ਫੇਲ ਹੁੰਦੀਆਂ ਨੇ।
ਸਾਨੂੰ ਉਲਟਾ ਕਹਿੰਦੇ ਕਿ ਸਾਡੇ ਦਫ਼ਤਰ ਤੋਂ ਬਾਹਰ ਨਿਕਲ ਜਾਓ।
ਹਾਂਜੀ, ਪ੍ਰਸ਼ਾਸਨ ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਪਿਛਲੇ ਤਿੰਨ ਦਿਨ ਤੋਂ ਸਵੇਰ ਦੀ ਭੁੱਖੀ ਤਿਹਾਈ ਇੱਥੇ ਬੈਠੀ ਹੋਈ ਹਾਂ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਟਰੈਕਟਰ ਲੈਸ ਦੱਸੀ ਜਾਂਦਾ, ਐਲੀਗੇਸ਼ਨ ਲਾਈ ਜਾਂਦਾ ਸਾਡੇ ਤੇ।
ਕੁੱਟ ਮਾਰ ਹੋਈ ਬਸ, ਮੇਰੇ ਕੋਲ ਵੀ ਬਕਾਇਦਾ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਏ ਮੇਰੇ। ਕਹਿੰਦਾ ਇੱਥੋਂ ਤੁਸੀਂ ਚੱਲ ਜਾਓ ਤੇ ਨਹੀਂ ਤੇ ਮੈਂ ਤੁਹਾਡੇ ਹਸਬੰਡ ਨੂੰ, ਤੁਹਾਡੀ ਬੱਚੀ ਨੂੰ ਗੋਲੀਆਂ ਮਾਰ ਕੇ ਮਾਰ ਦਵਾਂਗਾ। ਸਰ, ਮੇਰਾ ਨਾਮ ਸਿਮਰਨਜੀਤ ਹੈ ਤੇ ਮੈਂ ਮਜੀਠੇ ਦੀ ਇੱਥੇ ਇੱਕ ਸਾਲ ਤੋਂ ਰਹਿ ਰਹੀ ਹਾਂ ਰੈਂਟ ਤੇ, ਤੇ ਮੇਰੀ ਕਿਸੇ ਨਾਲ ਕੁੱਟਮਾਰ ਹੋ ਗਈ ਆ ਤੇ ਮੈਂ ਦਰਖਾਸਤ ਦਿੱਤੀ ਹੋਈ ਆ ਡੀਪਸੀ ਦੇ ਤੋਂ, ਉਹਨਾਂ ਤੋਂ ਮਾਰਕ ਹੋ ਕੇ ਐਸਐਚਓ ਸਾਹਿਬ ਤੋਂ ਆਈ ਤੇ ਮੇਰੀ ਕੋਈ ਵੀ ਤਿੰਨਾਂ ਦਿਨਾਂ ਤੋਂ ਸੁਣਵਾਈ ਨਹੀਂ ਹੋ ਰਹੀ ਤੇ ਹੁਣ ਮੈਂ ਇਨਸਾਫ ਮੰਗਦੀ ਹਾਂ, ਮੇਰੇ ਇਨਸਾਫ ਦਿੱਤਾ ਜਾਵੇ।
ਹੂੰ ਹੂੰ, ਤੁਹਾਡੇ ਲਈ ਹੈ ਜੀ।
ਹਾਂਜੀ ਹਾਂਜੀ ਕੁੱਟਮਾਰ ਹੋਈ ਬਸ, ਮੇਰੇ ਕੋਲ ਵੀ ਬਕਾਇਦਾ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਏ ਮੇਰੇ ਕੋਲ, ਮੈਂ ਤੁਹਾਨੂੰ ਦੇ ਦੇਵਾਂਗੀ।
ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਹਾਂਜੀ, ਪ੍ਰਸ਼ਾਸਨ ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਪਿਛਲੇ ਤਿੰਨ ਦਿਨ ਤੋਂ ਸਵੇਰ ਦੀ ਭੁੱਖੀ ਤਿਹਾਈ ਇੱਥੇ ਬੈਠੀ ਹੋਈ ਹਾਂ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਦੇਰ ਤੋਂ ਤੁਸੀਂ ਥਾਣੇ ਆਏ ਹੋ ਜੀ?
ਅਸੀਂ ਅਸੀਂ ਦੋ ਵਜੇ ਦੇ ਆਏ ਹੋਏ ਹਾਂ ਇੱਥੇ ਤੇ ਹੁਣ ਐਸਐਚਓ ਸਾਹਿਬ ਕਹਿ ਰਹੇ ਕਿ ਤੁਸੀਂ ਹੁਣ ਘਰ ਜਾਓ, ਅਸੀਂ ਤੁਹਾਨੂੰ ਕੋਈ ਵੀ ਫੋਟੋ ਕਾਪੀ ਨਹੀਂ ਦੇਣੀ।
ਹਾਂ, ਤੇ ਹੁਣ
ਮੈਂ ਚਾਹੁੰਦੀ ਹਾਂ ਕਿ ਉਸ ਮੁੰਡੇ ਤੇ ਪਰਚਾ ਹੋਵੇ।
ਇਹ ਕੀ ਹੈ ਜੀ?
ਕਾਰਨ ਮੈਨੂੰ ਪਤਾ ਨਹੀਂ ਸਰ, ਉਹ ਸਿਰਫ ਇਹ ਕਹਿੰਦੇ ਕਿ ਅਸੀਂ ਰਹਿ ਕਿਸੇ ਦੇ ਘਰ ਰਹਿ ਰਹੇ ਤੇ ਕਹਿੰਦਾ ਇੱਥੋਂ ਤੁਸੀਂ ਚੱਲ ਜਾਓ ਤੇ ਨਹੀਂ ਤੇ ਮੈਂ ਤੁਹਾਡੇ ਹਸਬੰਡ ਨੂੰ, ਤੁਹਾਡੀ ਬੱਚੀ ਨੂੰ ਗੋਲੀਆਂ ਮਾਰ ਕੇ ਮਾਰ ਦਵਾਂਗਾ।
ਇਹਦੇ ਬਾਰੇ ਸਾਰਾ ਤੁਸੀਂ ਪੁਲਿਸ ਨੂੰ ਦੱਸਿਆ?
ਹਾਂਜੀ, ਸਾਰਾ ਕੁਝ ਪਤਾ ਮੇਰੇ ਕੋਲ, ਬਕਾਇਦਾ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਸਰ ਇਹਨਾਂ ਕੋਲ।
ਹੂੰ ਕੀ ਸਮਝਦੇ ਪ੍ਰਸ਼ਾਸਨ ਤੁਹਾਡੀ ਕੋਈ ਸੁਣਵਾਈ ਕਿਉਂ ਨਹੀਂ?
ਹਾਂਜੀ, ਪ੍ਰਸ਼ਾਸਨ ਦੀ ਬਹੁਤ ਅਣਗਹਿਲੀ ਹੈ ਸਰ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਇਹਦੇ ਬੰਦੇ ਤੋਂ ਖਤਰਾ ਵਾ ਤੇ ਇਹਨੇ ਮੇਰੀ ਕੋਈ ਇਨਸਾਫ ਮੈਨੂੰ ਦਵਾਇਆ ਜਾਵੇ। ਪਤਾ ਨਹੀਂ ਸਰ ਕਿਉਂ ਨਹੀਂ ਹੋ ਰਹੀ।
ਪਰ ਪਰ ਸੀਐਮ bhagwant mann ਸਾਹਿਬ ਤੇ ਕਹਿੰਦੇ ਜਿਹੜਾ ਵੀ ਕੰਮ ਪਹਿਲ ਦੇ ਆਧਾਰ ਤੇ ਸਾਰੇ ਦਾ ਮਸਲਾ।
ਸਰ, ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਸਰਕਾਰਾਂ ਸਾਰੀਆਂ ਫੇਲ ਹੁੰਦੀਆਂ ਨੇ। ਬਸ ਗਰੀਬ ਬੱਚੇ ਬੰਦੇ ਆ ਅਸੀਂ, ਇੱਦਾਂ ਹੀ ਇੱਦਾਂ ਸਾਰਾ ਦਿਨ ਰਹਿੰਦੇ, ਦਿਹਾੜੀ ਦੱਪੇ ਵਾਲੇ ਹੈਗੇ ਆ।
ਕੀ ਸਮਝਦੇ ਬੱਚੀ ਲੈ ਕੇ ਤੁਸੀਂ ਇਸ ਤਰ੍ਹਾਂ ਥਾਣੇ ਦੇ ਬਾਹਰ ਖਲੋਤੇ ਤੇ ਕੀ ਕੋਈ ਅਫਸਰ ਨੇ ਤੁਹਾਡੀ
ਨਹੀਂ ਸਰ, ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਿਹਾ। ਅਸੀਂ ਤਿੰਨ ਦਿਨ ਤੋਂ ਭੁੱਖੇ ਤਿਹਾਏ ਇੱਥੇ ਚੱਕਰ ਲਾ ਰਹੇ ਆ। ਉਸ ਮੁੰਡਾ ਸ਼ਰੇਆਮ ਤੁਰਿਆ ਫਿਰਦਾ ਗਲੀ 'ਚ, ਮੇਰੇ ਕੋਲ ਵੀਡੀਓ ਹੈਗੀਆਂ ਨੇ, ਧਮਕੀਆਂ ਲਾ ਰਿਹਾ।
ਜਿਨ੍ਹਾਂ ਨੇ ਕੁੱਟ- ਜਿਨ੍ਹਾਂ ਨੇ ਜਿਨ੍ਹਾਂ ਨੇ ਕੁੱਟਿਆ, ਸੀਸੀਟੀਵੀ ਵਗੈਰਾ ਵੀ ਤੁਹਾਡੇ ਕੋਲ?
ਹਾਂਜੀ ਹਾਂਜੀ ਸੀਸੀਟੀਵੀ ਕੈਮਰੇ ਹੈਗੇ ਆ।
ਕੀ ਸਮਝਦੇ ਸੀਸੀਟੀਵੀ ਆਧਾਰ ਤੇ ਵੀ ਅਜੇ ਤੱਕ ਕੋਈ ਸੁਣਵਾਈ ਨਹੀਂ?
ਨਹੀਂ ਸਰ, ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਬੱਚੀ ਆਪਣੀ ਛੋਟੀ ਨਾਲ ਲੈ ਕੇ ਆਏ ਹੋ।
ਹਾਂਜੀ, ਤੋ ਬਲਕਿ ਹੁਣ ਕੋਈ ਵੀ ਸੁਣਵਾਈ ਨਹੀਂ ਕਰ ਰਹੇ। ਬਾਕੀ ਐਸਐਸਓ ਸਾਹਿਬ ਕਹਿੰਦੇ ਫੈਸਲਾ ਕਰ ਲਓ, ਫੈਸਲਾ। ਮੈਂ ਫੈਸਲਾ ਕੋਈ ਨਹੀਂ ਚਾਹੁੰਦੀ, ਮੈਂ ਪਰਚਾ ਚਾਹੁੰਦੀ ਹਾਂ, ਉਹਨੂੰ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ, ਮੈਨੂੰ ਇਨਸਾਫ ਕੀਤਾ ਜਾਵੇ।
ਨਾਮ ਦੱਸ ਕੇ ਕੀ ਮੈਟਰ ਹੈਗਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬੇਸਿਕਲੀ ਤੇ ਨੌਸ਼ਹਿਰਾ ਮਜੀਠਾ ਰੋਡ ਦੇ ਆ ਤੇ ਇੱਥੇ ਆਪਾਂ ਮੰਨ ਲਓ ਕਿ ਆਪਣੇ ਕ- ਮਕਾਨ ਮਾਲਕ ਸਾਡੇ ਮਾਸੜ ਜੀ ਆ, ਉਹਨਾਂ ਦੇ ਮਕਾਨ 'ਚ ਰਹਿੰਦੇ ਪਏ ਆ।
ਕਿਹੜੀ ਜਗ੍ਹਾ ਤੇ?
ਇਹ ਖਾਸਾ ਪੱਤੀ।
ਮਜੀਠਾ।
ਹਾਂਜੀ, ਦੇਵੀ ਦਵਾਰ ਮੰਦਿਰ ਲਾਗੇ।
ਹਾਂਜੀ ਹਾਂਜੀ, ਕੀ ਗੱਲ ਹੋਈ ਭਾਜੀ ਇਹ ਜਿਹੜਾ ਅੱਜ?
ਗੱਲ ਵੇਖੋ ਜੀ, ਉਹ ਮੁੰਡੇ ਨੂੰ ਕੀ ਪ੍ਰੋਬਲਮ ਹੈਗੀ ਆ। ਵੇਖੋ ਜੀ, ਮੈਂ ਤੇ ਘਰ ਨਹੀਂ ਹੈਗਾ, ਜਾਂ ਤਾਂ ਕੋਈ ਉਹਨੂੰ ਦਿੱਕਤ ਸੀ, ਪਰੇਸ਼ਾਨੀ ਸੀ, ਮੇਰੇ ਨਾਲ ਸਿੱਧੀ ਗੱਲ ਕਰਦਾ, ਫਿਰ ਮੈਨੂੰ ਸਮਝ ਆਉਂਦੀ ਆ। ਲੇਡੀਜ਼ ਇਕੱਲੀ ਘਰੇ ਆ, ਉਹਨੂੰ ਤਿੰਨ ਜਣੇ ਆ ਕੇ ਪੈ ਗਏ ਆ, ਧੱਕਾ ਮੁੱਕੀ ਕੀਤੀ ਆ, ਡਾਂਗਾ ਮਾਰੀਆਂ, ਸੀਸੀਟੀਵੀ ਫੋਟੋ ਸਾਡੇ ਕੋਲ ਆ। ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਤਿੰਨ ਦਿਨ ਹੋ ਗਏ ਸਾਨੂੰ ਇੱਥੇ ਚੱਕਰ ਮਾਰਦਿਆਂ ਨੂੰ। ਡੀਐਸਪੀ ਦੇ ਵੀ ਜਾ ਆਏ ਆ, ਰੀਡਰ ਨੂੰ ਮਿਲ ਲਿਆ, ਫੋਨ ਵੀ ਕਰਾ ਲਏ ਆ। ਇਹਨਾਂ ਨੂੰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਦਾ ਪ੍ਰੈਸ਼ਰ ਦਿੰਦੇ ਇਹਨਾਂ ਨੂੰ, ਇਹ ਕੋਈ ਪਰਚਾ ਨਹੀਂ ਕੱਟਦੇ ਹੈ ਉਹਨਾਂ ਦਾ।
ਪਰ ਸਰਕਾਰ ਤੇ ਕਹਿੰਦੀ ਜਿਹੜਾ ਵੀ ਕੰਮ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੀਤਾ ਜਾਊ।
ਵੇਖੋ, ਸਰਕਾਰ ਦੇ ਹੁਕਮਾਂ ਨੇ ਛਿੱਕੇ ਟੰਗਿਆ ਹੋਇਆ ਜੀ ਇਸ ਵਕਤ।
ਹੂੰ
ਸਾਨੂੰ ਤਿੰਨ ਦਿਨ ਹੋ ਗਏ ਚੱਕਰ ਮਾਰਨ ਨੂੰ, ਭੁੱਖੇ ਤੇ ਅਸੀਂ ਤੇ ਬੈਠੇ ਆ।
ਕੀ ਸਮਝਦੇ, ਸੀਸੀਟੀਵੀ ਪ੍ਰੂਫ ਵੀ ਸਾਰੇ ਕੁਛ ਹੈਗੇ, ਫਿਰ ਵੀ ਪੁਲਿਸ ਸੁਣਵਾਈ ਨਹੀਂ ਕਰਦੀ?
ਨਾ ਜੀ ਨਾ, ਕੋਈ ਸੁਣਵਾਈ ਨਹੀਂ ਇੱਥੇ ਜੀ, ਕੋਈ ਨਹੀਂ ਸਮਝਦੇ, ਕੋਈ ਨਹੀਂ ਆ ਜੀ।
ਹੂੰ
ਸਾਨੂੰ ਉਲਟਾ ਕਹਿੰਦੇ ਕਿ ਸਾਡੇ ਦਫ਼ਤਰ ਤੋਂ ਬਾਹਰ ਨਿਕਲ ਜਾਓ।
ਇਹ ਪ੍ਰਸ਼ਾਸਨ ਕਹਿੰਦਾ ਹੀ ਹੈ।
ਪ੍ਰਸ਼ਾਸਨ ਕਹਿੰਦਾ ਜੀ, ਅੰਦਰ ਬੈਠੇ ਜਿਹੜੇ ਮੁਲਾਜ਼ਮ ਆ, ਥਾਣੇਦਾਰ ਹੋ ਗਿਆ, ਬੰਦੇ ਲੈ ਆਉਂਦੇ ਆ, ਛੱਡ ਆਉਂਦੇ ਆ।
ਹੂੰ ਹੂੰ
ਵੇਖੋ ਜੀ, ਅਗਰ ਕੋਈ ਗੱਲਬਾਤ ਹੋਈ ਸੀ, ਇਹਨਾਂ ਸਾਡੀ ਸੁਣਨੀ ਚਾਹੀਦੀ ਸੀ, ਠੀਕ ਆ?
ਹੂੰ
ਨਹੀਂ ਪਰਚਾ ਕੱਟਦੇ, ਬੰਦਾ ਅਰੈਸਟ ਹੋਣਾ ਚਾਹੀਦਾ ਸੀ। ਚਾਰ ਪੜੇ ਮਾਰਦੇ, ਦੋ ਦਿਨ ਇੱਥੇ ਜੇਲ੍ਹ 'ਚ ਰੱਖਦੇ ਤੇ ਫੇਰ ਅਸੀਂ ਰਾਜੀਨਾਮਾ ਕਰਦੇ।
ਹੂੰ
ਵੇਖੋ ਜੀ, ਕਦੀ ਸੁਣਵਾਈ ਕੋਈ ਨਹੀਂ। ਉਹ ਬੰਦਾ ਸ਼ਰੇਆਮ ਸਾਡੇ ਘਰੇ ਆ ਕੇ ਧਮਕੀਆਂ ਲਾਉਂਦਾ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕਦੀ ਕਹਿੰਦਾ ਤੁਸੀਂ ਚਿੱਟਾ ਵੇਚਦੇ ਜੇ, ਕਦੀ ਕਹਿੰਦਾ ਤੁਹਾਡੇ ਘਰ ਬੰਦੇ ਆਉਂਦੇ ਆ, ਹਨਾ? ਕਰੈਕਟਰ ਲੈਸ ਦੱਸੀ ਜਾਂਦਾ, ਐਲੀਗੇਸ਼ਨ ਲਾਈ ਜਾਂਦਾ ਸਾਡੇ ਤੇ। ਉਲਟਾ ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਇੱਥੋਂ ਦੇ ਮੋਤਬਰ ਬੰਦੇ ਜਿੰਨੇ ਹੈਗੇ ਆ ਨਾ, ਸਾਰੇ ਨਾਲ ਰਲੇ ਹੋਏ ਆ।
ਹੂੰ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਡੀ ਕੋਈ ਸੁਣਵਾਈ ਨਹੀਂ ਇੱਥੇ। ਮੰਗ ਕਰਦੇ ਸਾਨੂੰ ਉਹ ਜਿਹੜਾ ਬੰਦਾ ਵਾ, ਪਹਿਲਾਂ ਤਾਂ ਹੀ ਰਾਜੀਨਾਮਾ ਕਰਨਾ ਸੀ, ਠੀਕ ਹੈ ਜੀ, ਸਮਾਂ ਵੀ ਦਿੱਤਾ ਸੀ ਇਹਨਾਂ ਨੂੰ, ਪਰ ਨਹੀਂ, ਐਲੀਗੇਸ਼ਨ ਲਾਏ ਇਹਨਾਂ ਨੇ ਸਾਡੇ ਤੇ ਬਹੁਤ ਜ਼ਿਆਦਾ ਗੰਦੇ, ਚਿੱਟੇ ਦੇ ਲਾ ਦਿੱਤੇ ਆ, ਕਹਿੰਦੇ ਕਿ ਧੰਦਾ ਕਰਦੇ ਆ। ਤੇ ਸਾਨੂੰ ਇਹ ਕੁਛ ਨਹੀਂ ਹੈ ਜੀ, ਸਾਨੂੰ ਉਹ ਜਿਹੜੇ ਤਿੰਨ ਬੰਦੇ ਉਹਨਾਂ ਦੇ ਪਰਚਾ ਚਾਹੀਦਾ ਜੀ। ਸਾਡ ਹੋਈ ਹੈ ਜੀ।
ਤੁਹਾਡੇ ਥਾਣੇ ਦੇ ਬਾਹਰ ਮਜੀਠੇ ਦੇ ਵਿੱਚ ਇਨਸਾਫ ਲਈ ਗੁਹਾਰ ਲਗਾ ਰਹੀ ਹੈ, ਕਹਿੰਦੀ ਮੈਂ ਕੋਈ ਪਰਚਾ ਦਰਜ ਨਹੀਂ ਹੈਗਾ ਪਿਆ।
ਸਿਮਰਜੀਤ ਕੌਰ ਮੈਡਮ ਆ, ਇਹ ਕੱਲ੍ਹ ਹੀ ਸਾਡੇ ਗਏ ਸੀ। ਇਹਨਾਂ ਨੇ ਕੋਈ ਕੁੱਟਮਾਰ ਹੋਈ ਇਹਨਾਂ ਨਾਲ।
ਹੂੰ
ਕੱਲ੍ਹ ਇਹਨਾਂ ਨੂੰ ਟਾਈਮ ਤਾਂ ਸੀ ਰਾਜੀਨਾਮੇ ਦਾ, ਕਿਸੇ ਨੇ ਆਪੇ ਹੀ ਇਹਨਾਂ ਆਪੇ ਟਾਈਮ ਲਿਆ ਸਾਡੇ ਕੋਲ, ਆਂਦੇ ਹਾਂ ਮਹੀਨੇ ਸਾਡਾ ਰਾਜੀਨਾਮਾ ਹੋਇਆ।
ਹੂੰ
ਅੱਜ ਆਇਆ, ਨਹੀਂ ਨਹੀਂ ਸਾਡਾ ਰਾਜੀਨਾਮਾ ਹੋਇਆ।
ਹੂੰ
ਅੱਜ ਇਹਨਾਂ ਨੇ ਬਿਆਨ ਲਗੇ ਆ, ਪਰਚਾ ਦਰਜ ਕਰਤਾ। ਤੇਈ ਨੰਬਰ ਤੇਤੀ ਨੰਬਰ ਮੁਕੱਦਮਾ ਨੰਬਰ ਆਇਆ ਇਹਨਾਂ ਦਾ ਤੇ ਅਫਰੀਕਾ ਬਿਨਾਂ ਲੈ ਲੈਣ ਸਾਡੇ।
ਹੂੰ
ਉਹਨਾਂ ਦੇ ਕੋਲ ਵੀਡੀਓ ਵੀ ਹੈਗੀ ਜਿਹਦੇ ਵਿੱਚ ਕੁੱਟ ਮਾਰਨ ਦੀ ਵੀਡੀਓ।
ਹੈਗੀ ਹੈ ਜੀ, ਮੰਗ ਮੰਗੀ ਇਹਨਾਂ ਕੋਲ, ਕੱਲ੍ਹ ਦੇਣਗੇ ਮੈਨੂੰ।
ਹੂੰ
ਉਹਨਾਂ ਦਾ ਇਹ ਵੀ ਕਹਿਣਾ ਨਾ ਵੀ ਆਪਣਾ ਲੈ ਕੇ ਨਹੀਂ ਆਏ, ਉਹਨੂੰ ਫੜ ਕੇ ਨਹੀਂ ਲੈ ਕੇ ਆਏ।
ਪਰਚਾ ਵੀ ਜੀ ਹੁਣ ਦਰਜ ਹੁੰਦਿਆ,
ਹੂੰ
ਓਕੇ।
ਪਰਚਾ ਹੋ ਦਰਜ ਹੋ ਗਿਆ, ਫਿਰ ਬੰਦਾ ਅਰੈਸਟ ਕਰਾਂਗੇ ਆਪਾਂ।
ਹੁਣ ਤੁਹਾਡੇ ਵੱਲੋਂ ਸਰ ਪਰਚਾ ਦਰਜ ਕਰ ਦਿੱਤਾ ਗਿਆ?
ਪਰਚਾ ਦਰਜ ਕਰ ਰਿਹਾ।
ਠੀਕ, ਹੁਣ ਸਰ ਪਰਿਵਾਰ ਨੂੰ ਪੂਰਾ ਇਨਸਾਫ ਮਿਲੇਗਾ ਜੀ?
ਰੇਡ ਕਰ ਰਹੇ ਆ ਬੰਦੇ ਦੀ, ਜਾ ਰਹੇ ਆ, ਐਫ ਆਈ ਆਰ ਲੌਜ ਹੋ ਗਈ ਹੁਣ।
ਹੂੰ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਮਿਲੇਗਾ, ਜ਼ਰੂਰ ਮਿਲੇਗਾ ਜੀ, ਜੇ ਧੱਕਾ ਹੋਇਆ ਨਾ।